ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਸੋਚ ਤੇ ਗਹਿਰੀ ਸਾਹਿਬ ਤੁਹਾਡੀ ਸੋਚ ਤੇ, ਗਹਿਰੀ ਸਾਹਿਬ ਤੁਹਾਡੀ ਸੋਚ ਤੇ। ਜਿੰਦਾਬਾਦ, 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 ਜਿੰਦਾਬਾਦ। ਸਰਦਾਰ ਕਿਰਨਜੀਤ ਗਹਿਰੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗਹਿਰੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈਂ। ਗਹਿਰੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈਂ। ਦਲਿਤ ਮਹਾਪੰਚਾਇਤ ਜਿੰਦਾਬਾਦ।
ਮੁੜਕਾ ਆ ਗਿਆ ਹੋਣਾ।
ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈਂ। ਗਹਿਰੀ ਸਾਹਿਬ ਤੁਹਾਡੀ ਸੋਚ ਤੇ, ਗਹਿਰੀ ਸਾਹਿਬ ਤੁਹਾਡੀ ਨਹਿ ਕਮਾਈ।
ਕਾਂਗਰਸ ਦੇ ਮਜ਼ਦੂਰ ਮੁਲਾਜ਼ਮ ਕੇ ਕੇ ਸੀ ਵਿਭਾਗ ਪੰਜਾਬ ਤੇ ਦਲਿਤ ਮਹਾਪੰਚਾਇਤ ਤੇ ਡੋਮਾ ਪ੍ਰੀਤ ਸਿੰਘ ਵੱਲੋਂ ਚੋਣ ਕਮਿਸ਼ਨ ਤੇ ਭਾਜਪਾ ਦੀ ਦਲਿਤ ਮਜ਼ਦੂਰ ਵਿਰੋਧੀ ਸੋਚ ਦੇ ਖਿਲਾਫ ਕਾਨਫਰੰਸ ਤੇ ਰੋਸ ਪ੍ਰਦਰਸ਼ਨ ਕੀਤਾ। ਡੀਸੀ ਰਾਹੀਂ ਰਾਸ਼ਟਰਪਤੀ ਨੂੰ ਭੇਜਿਆ ਮੰਗ ਪੱਤਰ। ਕਾਂਗਰਸ ਦੇ ਮਜ਼ਦੂਰ ਮੁਲਾਜ਼ਮ ਕਾਂਗਰਸ ਕੇ ਕੇ ਸੀ ਵਿਭਾਗ ਪੰਜਾਬ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਡੋਮਾ ਪ੍ਰੀਤ ਸਿੰਘ ਦੇ ਆਗੂਆਂ ਨੇ ਕਿਰਨਜੀਤ ਸਿੰਘ ਗਹਿਰੀ ਚੇਅਰਮੈਨ ਕੇ ਕੇ ਸੀ ਵਿਭਾਗ ਕਾਂਗਰਸ ਪੰਜਾਬ ਦੀ ਅਗਵਾਈ ਹੇਠ ਚੋਣ ਕਮਿਸ਼ਨ ਤੇ ਭਾਜਪਾ ਆਰ ਐਸ ਐਸ ਦੀ ਦਲਿਤ ਸਮਾਜ, ਘੱਟ ਗਿਣਤੀਆਂ, ਬੀਸੀ ਸਮਾਜ ਦੀਆਂ ਵੋਟਾਂ ਸਿਧਾਈ ਦਾ ਨਾਮ ਦੇ ਕੇ ਕੱਟਣ ਦੀ ਦਲਿਤ ਵਿਰੋਧੀ ਤੇ ਸੰਵਿਧਾਨ ਵਿਰੋਧੀ ਮਾਨਸਿਕਤਾ ਦੇ ਖਿਲਾਫ ਵਿਸ਼ਾਲ ਚੇਤਨਾ ਕਾਨਫਰੰਸ ਕਰਨ ਤੋਂ ਬਾਅਦ ਬਠਿੰਡਾ ਦੀਆਂ ਸੜਕਾਂ ਉੱਤੇ ਰੋਸ ਪ੍ਰਦਰਸ਼ਨ ਕੀਤਾ। ਆਓ ਦੇਖਦੇ ਹਾਂ ਬਠਿੰਡੇ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਇੰਨੀਆਂ ਬਣੀਆਂ ਸੀਟਾਂ ਫਿਰ ਜਿਹੜੇ ਐਮਪੀ ਜਿੱਤੇ ਆ, ਉਹ ਦਲਿਤ ਵੋਟਾਂ ਨਾਲ ਜਿੱਤੇ ਆ, ਚੋਣ ਕਮਿਸ਼ਨ ਉਹਨਾਂ ਨੂੰ ਸਸਪੈਂਡ ਕਰ ਦੇ, ਹਨਾ? ਤੋ ਇਸ ਕਰਕੇ ਇਸ ਤੇ ਰੋਕ ਲਾਉਣਾ ਜ਼ਰੂਰੀ ਹੈ।
ਕਾਂਗਰਸ ਪਾਰਟੀ ਦੇ ਮਜ਼ਦੂਰ ਮੁਲਾਜ਼ਮ ਕਾਂਗਰਸ ਦੇ ਚੇਅਰਮੈਨ, ਮੇਰਾ ਵੱਡਾ ਵੀਰ ਤੇ ਤੁਹਾਡੇ ਅੱਖ ਦਾ ਤਾਰਾ ਸਰਦਾਰ ਕਿਰਨਜੀਤ ਸਿੰਘ ਗਹਿਰੀ, ਸਟੇਜ ਤੇ ਵਿਰਾਜਮਾਨ ਸਮੁੱਚੀ ਸਤਿਕਾਰਯੋਗ ਅਹੁਦੇਦਾਰਗਣ ਔਰ ਸਾਹਮਣੇ ਹਾਜ਼ਰ ਗੁਰੂ ਰੂਪੀ ਸਾਧ ਸੰਗਤ, ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਹਮ ਉਮਰ ਸਾਥੀ, ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਡੇ ਸੂਬੇ ਦੇ ਚੇਅਰਮੈਨ ਸਰਦਾਰ ਕਿਰਨਜੀਤ ਸਿੰਘ ਗਹਿਰੀ ਜੀ ਦਾ, ਜਿਨ੍ਹਾਂ ਨੇ ਦਾਸ ਨੂੰ ਰੱਬ ਰੂਪੀ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਬਹੁਤ ਵਾਰ ਗਹਿਰੀ ਸਾਹਿਬ ਨੇ।
ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਪੈਸ਼ਲ ਧੰਨਵਾਦ ਕਰਦਾ, ਕਿਉਂਕਿ ਕਹਿਣ ਲਈ ਅਸੀਂ ਬਹੁਤ ਕੁਝ ਕਹਿ ਜਾਂਦੇ ਹਾਂ, ਪਰ ਜਦੋਂ ਪ੍ਰੈਕਟੀਕਲ ਕਰਨਾ ਪੈਂਦਾ ਹੈ ਉਦੋਂ ਅਸੀਂ ਉਹ ਕਰ ਨਹੀਂ ਪਾਉਂਦੇ। ਪਰ ਅਸੀਂ ਕਦੇ ਇਸ ਗੱਲ ਨੂੰ ਨਹੀਂ ਸੋਚਿਆ। ਕਿਰਨਜੀਤ ਸਿੰਘ ਗਹਿਰੀ ਨੇ ਜਦੋਂ ਲੜਾਈ ਸ਼ੁਰੂ ਕੀਤੀ ਸੀ, ਅੱਜ ਤੋਂ ਪੈਂਤੀ ਸਾਲ ਪਹਿਲਾਂ ਦੀ ਗੱਲ ਕਰ ਲਈਏ, ਪੈਂਤੀ ਚਾਲੀ ਸਾਲ ਪਹਿਲਾਂ ਤੋਂ ਜਦੋਂ ਸ਼ੁਰੂ ਕੀਤਾ ਕੰਮ ਸੀ, ਕਹਿੰਦੇ ਚਲੇ ਤੇ ਅਕੇਲੇ ਕਾਫਲਾ बढ़ता ਚਲਾ ਗਿਆ। ਕਿਰਨਜੀਤ ਗਹਿਰੀ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਕਿ ਮੇਰੇ ਨਾਲ ਦਸ ਬੰਦੇ ਆਉਂਦੇ ਆ, ਮੇਰੇ ਨਾਲ ਪੰਜਾਹ ਆਉਂਦੇ ਆ ਤੇ ਮੇਰੇ ਨਾਲ ਸੌ ਆਉਂਦਾ। ਤੇ ਅੱਜ ਇਹ ਕਾਫਲਾ ਬਣ ਗਿਆ ਤੁਹਾਡੇ ਸਿਰ ਤੇ। ਤੁਸੀਂ ਸਾਰੇ ਉਹ ਯੋਧੇ ਹੋ ਜਿਨ੍ਹਾਂ ਦੀ ਮਿਹਨਤ ਕਰਕੇ, ਜਿਨ੍ਹਾਂ ਦੇ ਦਸ ਰੁਪਈਆ ਕਰਕੇ, ਜਿਨ੍ਹਾਂ ਦੇ ਸਤਿਕਾਰ ਕਰਕੇ ਅੱਜ ਕਿਰਨਜੀਤ ਸਿੰਘ ਗਹਿਰੀ ਗਹਿਰੀ ਸਾਹਿਬ ਬਣਿਆ ਤੇ ਦੇਸ਼ ਦੀ ਵੱਡੀ ਪਾਰਟੀ ਕਾਂਗਰਸ ਦੇ ਵਿੱਚ ਤੁਹਾਡੀ ਪਹਿਚਾਣ ਬਣੀ। ਇਹ ਤੁਹਾਡੀ ਮਿਹਨਤ ਹੈ, ਇਹ ਤੁਹਾਡੀ ਸਾਰੇ ਸਾਥੀਆਂ ਦੀ ਮਿਹਨਤ ਹੈ। ਹੁਣ ਆਪਾਂ ਇਹ ਗੱਲ ਇਹ ਹੈ ਵੀ ਇਸ ਨੂੰ ਮਿਹਨਤ ਆਪਾਂ ਕਰਦੇ ਹਾਂ, ਜਿਵੇਂ ਸਾਡੇ ਸਾਥੀ ਕਹਿ ਗਏ ਸੀ, ਕੰਮ ਅਸੀਂ ਬਹੁਤ ਕੀਤੇ ਆ, ਕਰ ਵੀ ਰਹੇ ਹਾਂ, ਤੇ ਪਰ ਉਹਦਾ ਫਾਇਦਾ ਕੋਈ ਹੋਰ ਲੈਂਦਾ ਹੈ, ਬਿਲਕੁਲ ਨਹੀਂ, ਤੁਸੀਂ ਭੁਲੇਖਾ ਕਰ ਦਿਓ। ਜਦੋਂ ਲਾਲ ਲਕੀਰ ਖਤਮ ਕਰਨ ਦੀ ਲੜਾਈ ਸ਼ੁਰੂ ਕੀਤੀ ਸੀ ਤਾਂ ਉਦੋਂ ਬਹੁਤ ਸਾਰੇ ਸਾਥੀ ਕਹਿੰਦੇ ਸੀ ਇਹ ਹੋਣਾ ਨਹੀਂ, ਮੁਸ਼ਕਲ ਕੰਮ ਹੈ, ਬਹੁਤ ਔਖਾ ਕੰਮ ਹੈ, ਕਿਵੇਂ ਹੋਊਗਾ, ਗਹਿਰੀ ਸਾਹਿਬ ਪਹਾੜ ਨੂੰ ਮੱਥਾ ਲਾ ਲੈਂਦੇ ਹੈ। ਪਰ ਮਿੱਤਰੋ, ਕ੍ਰਾਂਤੀਕਾਰੀ ਲੋਕ ਹਵਾ ਦੇ ਰੁੱਖ ਨਾਲ ਨਹੀਂ ਬਦਲਦੇ, ਸਗੋਂ ਹਵਾ ਦੇ ਰੁੱਖ ਨੂੰ ਬਦਲਿਆ ਕਰਦੇ ਹੈ ਕਿ ਆਪਾਂ ਹਮੇਸ਼ਾ ਹਵਾ ਦੇ ਰੁੱਖ ਨੂੰ ਬਦਲਿਆ ਹੈ। ਤੋ ਜਦੋਂ ਵੀ ਕੋਈ ਮਸਲਾ ਆਪਾਂ ਚੁੱਕਿਆ ਬਠਿੰਡੇ ਦੀ ਧਰਤੀ ਤੋਂ, ਉਹ ਪੂਰੇ ਦੇਸ਼ ਦੇ ਵਿੱਚ ਮੁੱਦਾ ਬਣਿਆ। ਇਹ ਗੱਲ ਠੀਕ ਹੈ ਕਿ ਅੱਜ ਲੋਕਾਂ ਨੂੰ ਇਹ ਲੱਗਦਾ ਹੈ, ਲੱਗਦਾ ਹੋਣਾ ਹੈ ਕਿ ਵੱਡਾ ਮੁੱਦਾ ਹੈ, ਪਰ ਜਦੋਂ ਅਸੀਂ ਬੱਚਿਆਂ ਨੂੰ ਖਾਣਾ ਦੇਣ ਦੀ ਗੱਲ ਕਰਦੇ ਸੀ, ਬੱਚਿਆਂ ਨੂੰ ਵਰਦੀਆਂ ਦੇਣ ਦੀ ਗੱਲ ਕਰਦੇ ਸੀ, ਲੋਕਾਂ ਨੂੰ ਘਰਾਂ ਦੇ ਮਾਲਕ ਬਣਾਉਣ ਦੀ ਗੱਲ ਕਰਦੇ ਸੀ, ਉਦੋਂ ਵੀ ਸਾਰੇ ਲੋਕਾਂ ਨੂੰ, ਕੁਝ ਲੋਕਾਂ ਨੂੰ ਐਂ ਜਿਹਾ ਲੱਗਦਾ ਸੀ ਯਾਰ ਗਹਿਰੀ ਸਾਹਿਬ ਐਵੇਂ ਹੀ ਲੋਕਾਂ ਨੂੰ ਝੂਠ ਬੋਲੀ ਜਾਂਦੇ ਆ, ਕਿਵੇਂ ਹੋ ਸਕਦਾ ਹੈ? ਪਰ ਹੋਇਆ ਨਾ ਸਾਰਾ ਕੁਝ। ਸੋ ਜਿਹੜਾ ਕੁਝ ਕਿਹਾ ਆਪਾਂ ਆਪਾਂ ਕਿਹਾ ਲੋਕਾਂ ਨੂੰ ਘਰਾਂ ਦੀ ਮਾਲਕੀ ਦਵਾਉਣੀ ਹੈ, ਹੁਣ ਆਪਾਂ ਨੂੰ ਆਹ ਪਹਾੜ ਟੁੱਟਣਾ ਹੈ, ਆਹ ਗੱਲ ਆਉਣੀ ਹੈ, ਇਸ ਗੱਲ ਦਾ ਤਾਂ ਲੱਗਦਾ ਕਿਸੇ ਨੂੰ ਪਤਾ ਹੀ ਨਹੀਂ ਹੋਣਾ।
ਕਿਰਨਜੀਤ ਗਹਿਰੀ ਇਹ ਗੱਲ ਸਮਝਦਾ ਸੀ ਕਿ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਮਨੂਵਾਦੀ ਲੋਕ ਕਰ ਸਕਦੇ ਹੈ, ਦਲਿਤ ਵਿਰੋਧੀ ਲੋਕ ਕਰ ਸਕਦੇ ਹੈ ਕਿ ਜਿਹਦੇ ਕੋਲੇ ਘਰ ਦੀ ਮਾਲਕੀ ਨਹੀਂ ਹੈਗੀ, ਜ਼ਮੀਨ ਦੀ ਮਾਲਕੀ ਨਹੀਂ ਹੈਗੀ, ਜਨਮ ਪੱਤਰੀ ਨਹੀਂ ਹੈਗੀ, ਉਹ ਵੋਟ ਨਹੀਂ ਪਾ ਸਕਦਾ। ਤੇ ਉਹ ਕੰਮ ਇਹਨਾਂ ਨੇ ਸ਼ੁਰੂ ਕਰਤਾ ਬੀਜੇਪੀ ਨੇ। ਚੋਣ ਕਮਿਸ਼ਨ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਨੇ ਤੁਹਾਡੇ ਤੋਂ ਵੋਟ ਦਾ ਅਧਿਕਾਰ ਖੋਹਣ ਦਾ ਯਤਨ ਕੀਤਾ। ਸਾਥੀਆਂ ਨੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਕਿ ਸਭ ਤੋਂ ਪਹਿਲੀ ਪ੍ਰੈਸ ਕਾਨਫਰੰਸ ਤੁਹਾਡੇ ਕਿਰਨਜੀਤ ਸਿੰਘ ਗਹਿਰੀ ਨੇ ਕੀਤੀ ਸੀ ਕਿ ਚੋਣ ਕਮਿਸ਼ਨ ਗਲਤ ਕਰ ਰਿਹਾ ਹੈ ਔਰ ਚੋਣ ਕਮਿਸ਼ਨ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਐਸਸੀ ਬੀਸੀ ਕਲਾਸ ਦੇ ਲੋਕਾਂ ਦੇ, ਘੱਟ ਗਿਣਤੀ ਵਰਗ ਦੇ ਲੋਕਾਂ ਤੋਂ ਇਹ ਵੋਟ ਦਾ ਹੱਕ ਖੋਹਣਾ ਚਾਹੁੰਦੀ ਹੈ। ਆਪਾਂ ਪ੍ਰੈਸ ਕਾਨਫਰੰਸ ਕੀਤੀ, ਸੋਸ਼ਲ ਮੀਡੀਆ ਦੇ ਉੱਤੇ ਚੱਲਿਆ। ਭਾਵੇਂ ਕੁਝ ਪ੍ਰੈਸ ਵਾਲੇ ਸਾਥੀ ਆਏ, ਉਹਨਾਂ ਦੇ ਧੰਨਵਾਦੀ ਹਾਂ, ਭਾਵੇਂ ਕੁਝ ਸੀਰੀਅਸ ਨਹੀਂ ਲੈਂਦੇ ਵੀ ਕੋਈ ਗੱਲ ਨਹੀਂ, ਪਰ ਅਸੀਂ ਜਦੋਂ ਬਾਮਸੇਫ ਵਿੱਚ ਕੰਮ ਕਰਿਆ ਕਰਦੇ ਸੀ ਤੇ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਚੱਲਦੇ ਸੀ ਨਾ, ਤੇ ਉਦੋਂ ਉਸ ਕੇਂਦਰ ਵਿੱਚ ਕਿਹਾ ਜਾਂਦਾ ਸੀ ਕਿ ਪ੍ਰੈਸ ਮੀਡੀਆ ਦੀ ਬਹੁਤੀ ਚਿੰਤਾ ਨਾ ਕਰੋ, ਹਾਲਾਤ ਇਹੋ ਜਿਹੇ ਪੈਦਾ ਕਰ ਦਿਓ, ਪ੍ਰੈਸ ਵਾਲੇ ਤੁਹਾਨੂੰ ਲੱਭਦੇ ਫਿਰਨ ਤੇ ਤੁਸੀਂ ਕਹੋ ਵੀ ਨੋ ਕਮੈਂਟ। ਹਾਲਾਤ ਇਦਾਂ ਦੇ ਪੈਦਾ ਕਰ ਦਿਓ, ਮੁੱਦੇ ਇਦਾਂ ਦੇ ਪੈਦਾ ਕਰ ਦਿਓ। ਤੇ ਅੱਜ ਆਪਾਂ ਉਹ ਮੁੱਦਾ ਖੜਾ ਕੀਤਾ। ਅੱਜ ਆਪਾਂ ਚੋਣ ਕਮਿਸ਼ਨ ਨੂੰ ਜਵਾਬ ਦਿੱਤਾ ਕਿ ਬਿਲਕੁਲ ਗਲਤ ਹੋ ਰਿਹਾ ਹੈ। ਆਪਣੀ ਪ੍ਰੈਸ ਕਾਨਫਰੰਸ ਤੋਂ ਬਾਅਦ ਨਾਲ ਦੀ ਨਾਲ ਦਸ ਰਿਟਾਂ ਪੈ ਗਈਆਂ ਸੁਪਰੀਮ ਕੋਰਟ 'ਚ। ਇਸ ਗੱਲ ਤੇ ਮੈਂ ਆਪਣੇ ਲਈ ਗੱਲ ਕਹੀ ਉਹਨਾਂ ਨੇ, ਰਿਟਾਂ ਪੈ ਗਈਆਂ ਤੇ ਦੂਜੇ ਦਿਨ ਹੀ ਸਾਡੀ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਨੇ ਸੇਮ ਕਿਰਨਜੀਤ ਗਹਿਰੀ ਵਾਲੀਆਂ ਗੱਲਾਂ ਪ੍ਰੈਸ ਮੀਡੀਆ ਦੇ ਵਿੱਚ ਕਹਿ ਦਿੱਤੀਆਂ। ਔਰ ਸਾਥੀਓ, ਰਾਮਵਿਲਾਸ ਪਾਸਵਾਨ ਨਾਲ ਆਪਾਂ ਸੀ, ਪਾਸਵਾਨ ਸਾਹਿਬ ਕਿਹਾ ਕਰਦੇ ਸੀ, ਖੂਨ ਦੇ ਰਿਸ਼ਤੇ ਨਾਲੋਂ ਵਿਚਾਰਾਂ ਦਾ ਰਿਸ਼ਤਾ ਗੂੜ੍ਹਾ ਹੁੰਦਾ ਹੈ। ਆਪਾਂ ਵੀ ਇਹ ਲੰਬੇ ਸਮੇਂ ਤੋਂ ਲੜਾਈ ਲੜਦੇ ਸੀ ਕਿ ਜਿਹਦੀ ਜਿੰਨੀ ਸੰਖਿਆ ਭਾਰੀ ਉਹਦੀ ਓਨੀ ਹਿੱਸੇਦਾਰੀ ਹੋਣੀ ਚਾਹੀਦੀ ਹੈ। ਤੇ ਅੱਜ ਉਹੀ ਗੱਲ ਰਾਹੁਲ ਗਾਂਧੀ ਵੀ ਕਹਿ ਰਹੇ। ਜਨਗਣਨਾ ਕਰਾਉਣ ਦੀ ਗੱਲ ਆਪਾਂ ਕਹਿੰਦੇ ਸੀ ਕਿ ਜਨਗਣਨਾ ਹੋਣੀ ਚਾਹੀਦੀ ਹੈ। ਜੇ ਜਨਗਣਨਾ ਹੋਊਗੀ ਤਾਂ ਹੀ ਪਤਾ ਲੱਗੂ ਕਿਹਦੀ ਆਬਾਦੀ ਕਿੰਨੀ ਹੈ, ਕਿਹਦੀ ਆਬਾਦੀ ਕਿੰਨੀ ਹੈ। ਪਰ ਇਹ ਤੋਂ ਘਬਰਾਹਟ ਮੰਨਦੀ ਹੈ ਬੀਜੇਪੀ, ਤੋਂ ਘਬਰਾਹਟ ਮੰਨਦੀ ਹੈ ਇਸ ਗੱਲ ਤੋਂ, ਕਿਉਂਕਿ ਸਾਢੇ ਤਿੰਨ ਪਰਸੈਂਟ ਬ੍ਰਾਹਮਣ ਹੈ, ਸਾਢੇ ਤਿੰਨ ਪਰਸੈਂਟ ਗਿਣਤੀ ਦੇ ਜਿਹੜੇ ਹਾਈ ਲੈਵਲ ਦੇ ਹੈ, ਤੇ ਉਹ ਹਾਈ ਲੈਵਲ ਦੇ ਉਹ ਜਿਹੜੇ ਬ੍ਰਾਹਮਣ ਹੈ ਉਹ ਸਾਢੇ ਤਿੰਨ ਪਰਸੈਂਟ ਹੀ ਰਾਜ ਕਰੀ ਜਾਂਦੇ ਹੈ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ ਕਿ ਕੇ ਸੀ ਵਿਭਾਗ ਪੰਜਾਬ ਪ੍ਰਦੇਸ਼, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਸਮੇਤ ਡੋਮਾ ਪਰਿਸੰਘ। ਅੱਜ ਅਸੀਂ ਜਿਹੜਾ ਇਹ ਪ੍ਰੋਗਰਾਮ ਕਰ ਰਹੇ ਹਾਂ, ਲੋਕਤੰਤਰ ਬਚਾਓ, ਵੋਟ ਅਧਿਕਾਰ ਬਚਾਓ, ਮਨਰੇਗਾ ਸਕੀਮ ਬਚਾਓ, ਲੇਬਰ ਐਕਟ ਬਚਾਓ, ਚੇਤਨਾ ਕਾਨਫਰੰਸ ਅਸੀਂ ਕਰ ਰਹੇ ਹਾਂ।
ਪਿਛਲੇ ਦਿਨੀ ਭਾਰਤ ਦੇ ਚੋਣ ਕਮਿਸ਼ਨ ਨੇ ਬਿਹਾਰ ਸਟੇਟ ਨੂੰ ਮਾਡਲ ਮੰਨ ਕੇ ਇਹ ਗੱਲ ਕਹੀ ਕਿ ਵੋਟ ਪਾਉਣ ਵਾਲਾ ਵਿਅਕਤੀ ਉਹੀ ਅਧਿਕਾਰ ਦੀ ਵਰਤੋਂ ਕਰੂਗਾ, ਵੋਟ ਦੇ ਅਧਿਕਾਰ ਦੀ, ਜਿਹਦੇ ਕੋਲ ਜ਼ਮੀਨ ਦੇ ਕਾਗਜ਼ ਹੋਣਗੇ, ਮਾਲਕੀ ਦੇ, ਘਰ ਦੇ ਮਾਲਕੀ ਦੇ ਕਾਗਜ਼ ਹੋਣਗੇ, ਜਨਮ ਪੱਤਰੀ ਹੋਊਗੀ ਜਾਂ ਸਰਕਾਰੀ ਨੌਕਰੀ ਦਾ ਕੋਈ ਸਬੂਤ ਹੋਊ, ਜਿਹਦਾ ਬਹੁਤ ਵੱਡਾ ਵਿਰੋਧ ਹੋਣਾ ਚਾਹੀਦਾ ਸੀ ਦੇਸ਼ ਦੇ ਵਿੱਚ, ਤੇ ਰਾਹੁਲ ਗਾਂਧੀ ਜੀ ਨੇ ਵੱਡੀ ਪੱਧਰ ਤੇ ਇਸ ਗੱਲ ਦਾ ਵਿਰੋਧ ਕੀਤਾ। ਸਭ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਦਸ ਪਟੀਸ਼ਨਾਂ ਦਾਇਰ ਹੋਈਆਂ ਔਰ ਮਾਨਯੋਗ ਸੁਪਰੀਮ ਕੋਰਟ ਨੇ ਭਾਵੇਂ ਇਹ ਗੱਲ ਕਹਿ ਦਿੱਤੀ ਹੈ ਕਿ ਨਹੀਂ, ਵੋਟ ਪਾਉਣ ਦਾ ਅਧਿਕਾਰ ਜਾਂ ਵੋਟ ਬਣਾਉਣ ਦਾ ਅਧਿਕਾਰ ਆਧਾਰ ਕਾਰਡ ਤੇ ਰਾਸ਼ਨ ਕਾਰਡ ਨੂੰ ਵੀ ਮੰਨਿਆ ਜਾਵੇ, ਪਰ ਉਹਦੀ ਜਿਹੜੀ ਸੁਣਵਾਈ ਆ ਉਹ ਅਠਾਈ ਤਰੀਕ ਨੂੰ ਲਾਸਟ ਸੁਣਵਾਈ ਹੈਗੀ ਹੈ। ਪਰ ਮੈਂ ਸਮਝਦਾ ਹਾਂ ਕਿ ਭਾਜਪਾ ਦੀ ਸਰਕਾਰ, ਮੋਦੀ ਸਰਕਾਰ ਚੋਣ ਕਮਿਸ਼ਨ ਦੇ ਰਾਹੀਂ ਐਸਸੀ ਬੀਸੀ ਕਲਾਸ ਤੇ ਮਿਨੋਰਟੀ ਜਾਣੀ ਘੱਟ ਗਿਣਤੀ ਵਰਗ ਦੀਆਂ ਵੋਟਾਂ ਨੂੰ ਬਹਾਨਾ ਬਣਾ ਕੇ ਕੱਟਣਾ ਚਾਹੁੰਦੀ ਹੈ। ਚੋਣ ਕਮਿਸ਼ਨ ਇੱਕ ਪਾਸੇ ਇੱਕ ਸਟੇਟਮੈਂਟ ਦੇ ਰਿਹਾ ਕਿ ਦੋ ਕਰੋੜ ਚੁਰਾਨਵੇਂ ਲੱਖ ਵੋਟਾਂ ਬਿਹਾਰ ਦੇ ਵਿੱਚ ਪਹਿਲਾਂ ਜਾਲੀ ਪੋਲ ਹੋਈਆਂ, ਇਸ ਕਰਕੇ ਅਸੀਂ ਇਹਦੀ ਸੁਧਾਈ ਕਰ ਰਹੇ ਹਾਂ। ਤਾਂ ਮੈਂ ਮਾਨਯੋਗ ਚੋਣ ਕਮਿਸ਼ਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਦੋ ਲੱਖ ਦੋ ਕਰੋੜ ਚੁਰਾਨਵੇਂ ਲੱਖ ਵੋਟਾਂ ਜਾਲੀ ਪਈਆਂ ਹੈ, ਤਾਂ ਇਹਦਾ ਮਤਲਬ ਬਿਹਾਰ ਤੋਂ ਜਿੱਤੇ ਹੋਏ ਜਿਹੜੇ ਮੈਂਬਰ ਪਾਰਲੀਮੈਂਟ ਹੈ ਉਹ ਜਾਲੀ ਵੋਟਾਂ ਨਾਲ ਜਿੱਤੇ ਆ, ਉਹਨਾਂ ਨੂੰ ਸਾਰਿਆਂ ਨੂੰ ਡਿਸਮਿਸ ਕਰਕੇ ਦੁਬਾਰਾ ਚੋਣ ਜਿਹੜੀ ਆ ਉਹ ਕਰਵਾਉਣੀ ਚਾਹੀਦੀ ਹੈ। ਔਰ ਦੂਜੀ ਗੱਲ, ਜਨਮ ਪੱਤਰੀ ਜਿਹੜੀ ਇਹ ਗੱਲ ਕਰਦੇ ਆ, ਜਿਹੜੇ ਪੇਂਡੂ ਖੇਤਰ ਦੇ ਲੋਕ ਹੈ, ਸਲਮ ਏਰੀਏ ਦੇ ਲੋਕ ਹੈਗੇ ਆ, ਉਹਨਾਂ ਨੂੰ ਕੋਈ ਜਨਮ ਪੱਤਰੀ ਦਾ ਪਤਾ ਨਹੀਂ, ਨਾ ਹੀ ਉਹਨਾਂ ਕੋਲੇ ਸਾਧਨ ਹੈ। ਪਿੰਡਾਂ ਦੇ ਵਿੱਚ ਪਹਿਲਾਂ ਕੀ ਸੀਗਾ ਕਿ ਡਿਲੀਵਰੀਆਂ ਹੋ ਜਾਂਦੀਆਂ ਸੀ, ਦਾਈਆਂ ਹੁੰਦੀਆਂ ਸੀ ਤੇ ਛੋਟੇ-ਮੋਟੇ ਹਸਪਤਾਲਾਂ ਦੇ ਵਿੱਚ ਡਿਲੀਵਰੀ ਹੋ ਜਾਂਦੀ, ਕੋਈ ਦਰਜ ਨਹੀਂ ਸੀ ਕਰਾਉਂਦਾ। ਮਤਲਬ ਇਨਡਾਇਰੈਕਟ ਢੰਗ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੁਆਰਾ ਤੇ ਭਾਰਤੀ ਸੰਵਿਧਾਨ ਦੁਆਰਾ ਦਿੱਤੇ ਗਏ ਵੋਟ ਦੇ ਅਧਿਕਾਰ ਨੂੰ ਖੋਹ ਕੇ ਐਸਸੀ, ਬੀਸੀ ਅਤੇ ਮਿਨੋਰਟੀ ਵਰਗ ਦੇ ਲੋਕਾਂ ਦੀ ਨਾਗਰਿਕਤਾ ਭਾਰਤ ਦੇ ਵਿੱਚੋਂ ਖਤਮ ਕਰਨਾ ਚਾਹੁੰਦਾ ਚੋਣ ਕਮਿਸ਼ਨ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਖਤਮ ਕਰਨਾ ਚਾਹੁੰਦੀ ਹੈ। ਇਹਦੇ ਵਿਰੋਧ 'ਚ ਅਸੀਂ ਚੇਤਨਾ ਕਾਨਫਰੰਸ ਕੀਤੀ ਹੈ। ਅੱਜ ਦਾ ਸਾਡਾ ਜਿਹੜਾ ਇਹ ਪ੍ਰੋਗਰਾਮ ਹੈ ਇਹ ਸ਼ੁਰੂਆਤ ਹੈ ਔਰ ਪੂਰੇ ਪੰਜਾਬ ਭਰ ਦੇ ਵਿੱਚ ਅਸੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਡਿਪਟੀ ਕਮਿਸ਼ਨਰ ਦੇ ਰਾਹੀਂ ਇੱਕ ਮੰਗ ਪੱਤਰ ਭੇਜ ਰਹੇ ਹਾਂ ਕਿ ਚੋਣ ਕਮਿਸ਼ਨ ਨੂੰ ਅਜਿਹਾ ਕਰਨ ਤੋਂ ਰੋਕਿਆ ਜਾਵੇ। ਆਧਾਰ ਕਾਰਡ ਤੇ ਰਾਸ਼ਨ ਕਾਰਡ ਪਹਿਲਾਂ ਦੀ ਤਰ੍ਹਾਂ ਜਿਵੇਂ ਵੋਟ ਪੋਲ ਹੋਣ ਦਾ ਅਧਿਕਾਰ ਸੀਗਾ, ਉਸ ਤਰ੍ਹਾਂ ਦਾ ਅਧਿਕਾਰ ਹੀ ਰਹਿਣਾ ਚਾਹੀਦਾ ਹੈ। ਜੇ ਭਾਰਤੀ ਸੰਵਿਧਾਨ ਦੀ ਕੋਈ ਉਲੰਘਣਾ ਕਰਦਾ ਹੈ ਤੇ ਐਸਸੀ ਐਸਟੀ ਵਰਗ ਦੇ ਲੋਕਾਂ ਦੀਆਂ ਵੋਟਾਂ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਮਾਨਯੋਗ ਰਾਸ਼ਟਰਪਤੀ ਨੂੰ ਚਾਹੀਦਾ ਹੈ ਕਿ ਉਸ ਅਧਿਕਾਰੀ ਦੇ ਖਿਲਾਫ, ਉਹਨਾਂ ਦੇ ਖਿਲਾਫ ਐਸਸੀ ਐਸਟੀ ਐਕਟ ਦੇ ਤਹਿਤ ਕਾਰਵਾਈ ਕਰਨੀ ਬਣਦੀ ਹੈ ਤੇ ਭਾਰਤੀ ਸੰਵਿਧਾਨ ਦੀ ਉਲੰਘਣਾ ਕਰਨ ਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਣੀ ਬਣਦੀ ਹੈ। ਇਹ ਮੰਗ ਪੱਤਰ ਅਸੀਂ ਅੱਜ ਭੇਜ ਰਹੇ ਹਾਂ ਕਿ ਹਰ ਜ਼ਿਲ੍ਹਾ ਪੱਧਰ ਤੇ ਇਸ ਤਰ੍ਹਾਂ ਦੀ ਕਾਰਜਕ੍ਰਮ ਕਰਾਂਗੇ। ਲੋੜ ਪਈ ਤਾਂ ਅੰਦੋਲਨ ਤੇਜ਼ ਕਰਨ ਤੋਂ ਪਿੱਛੇ ਨਹੀਂ ਹਟਾਂਗੇ। ਮਾਨਯੋਗ ਰਾਹੁਲ ਗਾਂਧੀ ਜੀ ਵੀ ਕਹਿ ਰਹੇ ਹੈ, ਜਿਹਦੀ ਜਿੰਨੀ ਸੰਖਿਆ ਭਾਰੀ ਉਹਦੀ ਓਨੀ ਹਿੱਸੇਦਾਰੀ, ਤੇ ਭਾਰਤ ਦਾ ਸੰਵਿਧਾਨ ਵੀ ਇਹ ਗੱਲ ਕਹਿੰਦਾ, ਬਾਬਾ ਸਾਹਿਬ ਅੰਬੇਡਕਰ ਵੀ ਇਹ ਗੱਲ ਕਹਿੰਦੇ ਸੀ, ਸੰਵਿਧਾਨ ਨੂੰ ਬਚਾਉਣ ਲਈ, ਲੋਕਤੰਤਰ ਨੂੰ ਬਚਾਉਣ ਲਈ, ਬਾਬਾ ਸਾਹਿਬ ਦੇ ਮਿਸ਼ਨ ਨੂੰ ਬਚਾਉਣ ਲਈ ਹਰ ਕੁਰਬਾਨੀ ਦੇਣ ਲਈ ਸਾਡਾ ਵਰਕਰ ਹਰ ਸਮੇਂ ਤਿਆਰ ਹੈ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ ਕੇਕੇਸੀ ਵਿਭਾਗ ਪੰਜਾਬ ਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਤੇ ਡੋਮਾ ਪਰਿਸੰਘ ਪੰਜਾਬ। ਪਿਛਲੇ ਦਿਨੀ ਚੋਣ ਕਮਿਸ਼ਨ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਨੇ ਐਸਸੀ, ਬੀਸੀ ਅਤੇ ਮਿਨੋਰਟੀ ਵਰਗ ਦੇ ਲੋਕਾਂ ਦੀ ਵੋਟ ਨੂੰ ਖਤਮ ਕਰਨ ਦਾ ਸ਼ੜਯੰਤਰ ਰਚਿਆ। ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਕਿ ਬਈ ਵੋਟ ਦਾ ਅਧਿਕਾਰ ਦੀ ਵਰਤੋਂ ਕਰਨ ਵਾਸਤੇ ਜਨਮ ਪੱਤਰੀ ਜ਼ਰੂਰੀ ਹੈ, ਜ਼ਮੀਨ ਦੇ ਕਾਗਜ਼ ਜ਼ਰੂਰੀ ਹੈ, ਮਕਾਨ ਦੇ ਕਾਗਜ਼ ਜ਼ਰੂਰੀ ਹੈ, ਸਰਕਾਰੀ ਨੌਕਰੀ ਦਾ ਸਬੂਤ ਜ਼ਰੂਰੀ ਹੈ। ਇਹ ਸਾਰੀਆਂ ਚੀਜ਼ਾਂ ਹੀ ਐਸਸੀ ਬੀਸੀ ਕਲਾਸ ਦੇ ਲੋਕਾਂ ਦੇ ਕੋਲ ਨਹੀਂ ਹੈ, ਜਿਸ ਕਰਕੇ ਇਨਡਾਇਰੈਕਟ ਤਰੀਕੇ ਨਾਲ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਚੋਣ ਕਮਿਸ਼ਨ ਰਾਹੀਂ ਕਰ ਰਹੀ ਹੈ, ਜਿਹਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਭਾਵੇਂ ਪਿਛਲੇ ਦਿਨੀ ਮਾਨਯੋਗ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਆਧਾਰ ਕਾਰਡ ਤੇ ਰਾਸ਼ਨ ਕਾਰਡ ਨੂੰ ਵੀ ਸਬੂਤ ਵਜੋਂ ਮੰਨਿਆ ਜਾਣਾ ਚਾਹੀਦਾ ਹੈ, ਪਰ ਭਾਰਤੀ ਜਨਤਾ ਪਾਰਟੀ ਦੇ ਇਰਾਦੇ ਜਿਹੜੇ ਹੈਗੇ ਆ ਉਹ ਨੇਕ ਨਹੀਂ ਹੈ। ਉਹ ਐਸਸੀ ਬੀਸੀ ਕਲਾਸ ਦੇ ਲੋਕਾਂ ਨੂੰ ਵੋਟ ਤੋਂ ਵਾਂਝਾ ਕਰਨਾ ਚਾਹੁੰਦੀ ਹੈ। ਇਹਦੇ ਖਿਲਾਫ ਅੱਜ ਅਸੀਂ ਚੇਤਨਾ ਕਾਨਫਰੰਸ ਰੱਖੀ ਹੈ ਤੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਇੱਕ ਮੰਗ ਪੱਤਰ ਮਜ਼ਦੂਰ ਮੁਲਾਜ਼ਮ ਕਾਂਗਰਸ ਵਿਭਾਗ ਵੱਲੋਂ, ਮੈਂ ਪੰਜਾਬ ਦਾ ਚੇਅਰਮੈਨ ਹੋਣ ਦੇ ਨਾਤੇ ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦੇ ਰਹੇ ਹਾਂ ਕਿ ਚੋਣ ਕਮਿਸ਼ਨ ਨੂੰ ਅਜਿਹਾ ਕਰਨ ਤੋਂ ਰੋਕਿਆ ਜਾਵੇ, ਆਧਾਰ ਕਾਰਡ ਤੇ ਰਾਸ਼ਨ ਕਾਰਡ ਨੂੰ ਵੋਟ ਮੰਨਿਆ ਵੋਟ ਪਾਉਣ ਦਾ ਅਧਿਕਾਰ ਮੰਨਿਆ ਜਾਵੇ। ਜੇਕਰ ਇਹ ਸ਼ੜਯੰਤਰ ਤੋਂ ਭਾਰਤੀ ਜਨਤਾ ਪਾਰਟੀ ਪਿੱਛੇ ਨਹੀਂ ਹਟਦੀ, ਚੋਣ ਕਮਿਸ਼ਨ ਪਿੱਛੇ ਨਹੀਂ ਹਟਦਾ, ਤਾਂ ਮਜ਼ਦੂਰ ਮੁਲਾਜ਼ਮ ਵਿਭਾਗ ਕਾਂਗਰਸ ਕੇਕੇਸੀ ਵਿਭਾਗ, ਨੈਸ਼ਨਲ ਦਲਿਤ ਮਹਾਪੰਚਾਇਤ, ਡੋਮਾ ਪਰਿਸੰਘ ਵੱਲੋਂ ਅਸੀਂ ਇਸ ਅੰਦੋਲਨ ਨੂੰ ਤੇਜ਼ ਕਰਾਂਗੇ। ਕਿਸੇ ਵੀ ਕੀਮਤ ਤੇ ਵੋਟ ਦਾ ਅਧਿਕਾਰ ਖਤਮ ਕਰਨ ਦੀ ਇਜਾਜ਼ਤ ਨਾ ਭਾਜਪਾ ਨੂੰ ਦੇਵਾਂਗੇ ਜਾਂ ਕਿਸੇ ਵੀ ਤਾਕਤ ਨੂੰ ਨਹੀਂ ਦੇਵਾਂਗੇ। ਸੰਵਿਧਾਨ ਨੂੰ ਬਚਾਉਣ ਲਈ, ਬਾਬਾ ਸਾਹਿਬ ਦੇ ਮਿਸ਼ਨ ਨੂੰ ਬਚਾਉਣ ਲਈ, ਵੋਟ ਦੇ ਅਧਿਕਾਰ ਨੂੰ ਬਚਾਉਣ ਲਈ, ਆਪਣੀ ਨਾਗਰਿਕਤਾ ਬਚਾਉਣ ਦੇ ਲਈ, ਦਲਿਤਾਂ ਦੀ ਐਸਸੀ ਬੀਸੀ ਕਲਾਸ ਦੇ ਲੋਕਾਂ ਦੇ ਮਾਨ ਸਤਿਕਾਰ ਨੂੰ ਬਚਾਉਣ ਲਈ ਹਰ ਕੁਰਬਾਨੀ ਦੇਣ ਲਈ ਮੈਂ ਅਤੇ ਮੇਰੀ ਟੀਮ ਦਾ ਹਰ ਵਰਕਰ ਹਰ ਸਮੇਂ ਤਿਆਰ ਰਹੇ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।